ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Dhuri Car Bazar Sangrur Barnala pohir। ਅੱਜ ਦੀ ਵੀਡੀਓ ਆਪਾਂ ਆਫਿਸ 'ਚ ਬਹਿ ਕੇ ਬਣਾ ਰਹੇ ਹਾਂ, ਕਿਉਂਕਿ ਅੱਜ ਦੀ ਵੀਡੀਓ ਦਾ ਮਕਸਦ ਤੁਹਾਨੂੰ ਗੱਡੀਆਂ ਦਿਖਾਉਣਾ ਨਹੀਂ ਹੈਗਾ। ਅੱਜ ਦੀ ਵੀਡੀਓ ਦਾ ਮਕਸਦ ਹੈਗਾ ਤੁਹਾਨੂੰ Loan ਬਾਰੇ ਜਾਣਕਾਰੀ ਦੇਣ ਦਾ, ਕਿਉਂਕਿ ਸਾਡੇ ਕੋਲ ਬਹੁਤ ਕਾਲਸ ਆਉਂਦੀਆਂ ਨੇ ਦਿਹਾੜੀ ਦੇ ਵਿੱਚ। ਮਤਲਬ ਸਾਡੀ ਟੀਮ ਇਸੇ ਕੰਮ 'ਚ ਜ਼ਿਆਦਾ ਬਿਜੀ ਰਹਿੰਦੀ ਆ ਵੀ ਮੇਰਾ ਲੋਨ ਹੋ ਜਾਊਗਾ ਜੀ, ਸੌ ਪਰਸੈਂਟ ਲੋਨ ਹੋ ਜਾਊਗਾ ਜੀ, ਮੈਂ ਆਹ ਕੰਮ ਕਰਦਾ, ਮੈਂ ਆਹ ਕੰਮ ਕਰਦਾ, ਮੇਰਾ ਲੋਨ ਹੋ ਜਾਊਗਾ ਜੀ, ਅਸੀਂ ਬਹੁਤ ਧੱਕੇ ਖਾ ਲਏ ਜੀ, ਲੋਨ ਨਹੀਂ ਹੋ ਰਿਹਾ। ਤਾਂ ਅਸੀਂ ਸੋਚਿਆ ਵੀ ਕਿਉਂ ਨਾ ਆਪਾਂ ਇਹੀ ਅਵੇਅਰਨੈਸ ਦੇ ਉੱਪਰ ਇੱਕ ਵੀਡੀਓ ਬਣਾਈਏ ਜਿਹਦੇ 'ਚ ਤੁਹਾਨੂੰ ਪਤਾ ਲੱਗੇ ਵੀ ਲੋਨ ਕਿਸ ਤਰ੍ਹਾਂ ਹੁੰਦਾ, ਕਿਉਂਕਿ ਲੋਨ ਦੇ ਚੱਕਰ ਦੇ ਵਿੱਚ ਅਸੀਂ ਬਹੁਤ ਲੋਕ ਦੇਖੇ ਨੇ ਜਿਹੜੇ ਬਹੁਤ ਪੈਸਾ ਖਰਾਬ ਕਰ ਦਿੰਦੇ ਨੇ। ਜਿਵੇਂ ਕਿਸੇ ਨੂੰ ਪੈਸੇ ਦੇਤੇ ਵੀ ਮੇਰਾ ਲੋਨ ਕਰਾ ਦੇ, ਲੋਨ ਫੇਰ ਵੀ ਨਹੀਂ ਹੋਇਆ, ਉਹ ਪੈਸੇ ਵੀ ਖਾ ਜਾਂਦਾ। ਇਹ 'ਚ ਤੁਹਾਨੂੰ ਆਹ ਵੀਡੀਓ ਤੁਹਾਡੇ ਲਈ ਬਹੁਤ ਜ਼ਰੂਰੀ ਆ। ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ, ਵੀਡੀਓ ਨੂੰ ਕਮੈਂਟ ਕਰਿਓ ਜੇ ਕੋਈ ਲੱਗਿਆ ਵੀ ਜਾਣਕਾਰੀ ਬਿਲਕੁਲ ਸਹੀ ਦਿੱਤੀ ਆ। ਤੇ ਸਾਡਾ ਜਿਹੜਾ ਪੇਜ ਆ ਉਹਨੂੰ ਫੋਲੋ ਕਰਕੇ ਰੱਖਿਓ, YouTube channel ਆ ਉਹਨੂੰ ਸਬਸਕ੍ਰਾਈਬ ਕਰਕੇ ਰੱਖਿਓ। ਵੀਡੀਓ ਦੇ ਵਿੱਚ ਤੁਹਾਨੂੰ ਇਹ ਮਤਲਬ ਹਰ ਕੈਟਾਗਰੀ ਨੂੰ ਅਸੀਂ ਟੱਚ ਕਰਾਂਗੇ, ਜਿਹਦੇ 'ਚ ਤੁਹਾਨੂੰ ਹਰ ਜਾਣਕਾਰੀ ਤੁਹਾਨੂੰ ਪਤਾ ਲੱਗੂਗੀ ਵੀ ਹਾਂ ਇਹਨਾਂ ਨੇ ਗੱਲ ਬਿਲਕੁਲ ਸਹੀ ਦੱਸੀ ਹੈ। ਤਾਂ ਤੁਹਾਨੂੰ ਜ਼ਿਆਦਾ ਧੱਕੇ ਖਾਣ ਦੀ ਲੋੜ ਨਹੀਂ। ਜੇ ਕੋਈ ਜ਼ਰੂਰਤ ਪੈਂਦੀ ਵੀ ਹੈ ਤਾਂ ਸਾਡੇ ਨਾਲ ਜਦੋਂ ਮਰਜ਼ੀ ਨੀਚੇ ਦਿੱਤੇ ਨੰਬਰਾਂ 'ਤੇ ਤੁਸੀਂ ਕਾਲ ਕਰਕੇ ਹੋਰ ਡੀਪ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਸਾਡੀ ਟੀਮ ਦਊਗੀ। ਮਤਲਬ ਮੇਨ ਜਿਹੜਾ ਵਿਸ਼ਾ ਆਪਾਂ ਚੱਲ ਰਿਹਾ ਵੀ ਪੁਰਾਣੀ ਗੱਡੀਆਂ 'ਤੇ ਲੋਨ। ਮਤਲਬ ਮੇਨ ਗੱਲ ਇਹ ਹੈ ਵੀ ਆਪਾਂ ਸੋਚਦੇ ਹਾਂ, ਜਦੋਂ ਆਪਾਂ ਪੁਰਾਣੀ ਗੱਡੀ ਲੈਣ ਬਾਰੇ ਸੋਚਦੇ ਹਾਂ, ਆਪਣੇ ਹਰੇਕ ਬੰਦੇ ਦਾ ਡਰੀਮ ਹੁੰਦਾ ਵੀ ਆਪਾਂ ਉੱਚਾ ਮਾਡਲ ਗੱਡੀ ਮਿਲ ਜੇ, ਅਤੇ ਜੇ ਬਜਟ ਤੁਹਾਡਾ ਦੋ ਲੱਖ ਦਾ ਤਾਂ ਤੁਹਾਨੂੰ ਚਾਰ ਲੱਖ ਵਾਲੀ ਗੱਡੀ ਪਸੰਦ ਆਉਂਦੀ ਹੈ, ਇਹ ਪੱਕਾ। ਜੇ ਨਹੀਂ ਹੈਗਾ ਤਾਂ ਤੁਸੀਂ ਦੱਸ ਦਿਓ। ਮਤਲਬ ਪੱਕੀ ਗੱਲ ਹੁੰਦੀ ਹੈ ਵੀ ਜਦੋਂ ਆਪਾਂ ਦੋ ਲੱਖ ਦੇ ਬਜਟ ਨੂੰ ਜੇ ਦੋ ਲੱਖ ਜੇਬ 'ਚ ਪਾ ਕੇ ਚੱਲਦੇ ਹਾਂ ਤਾਂ ਆਪਣੇ ਕੋਲ ਚਾਰ ਲੱਖ ਵਾਲੀ ਗੱਡੀ ਦਾ ਬਜਟ ਆਪਣੇ ਡਰੀਮ ਹੁੰਦਾ। ਜੇ ਇੱਕ ਲੱਖ ਆਪਣੀ ਜੇਬ 'ਚ ਆਇਆ ਤਾਂ ਆਪਾਂ ਦੋ ਲੱਖ ਵਾਲੀ ਗੱਡੀ ਦਾ ਡਰੀਮ ਦੇਖਦੇ ਹਾਂ ਜਾਂ ਢਾਈ ਲੱਖ ਵਾਲੀ ਗੱਡੀ ਦਾ ਡਰੀਮ ਦੇਖਦੇ। ਅਤੇ ਇਸ ਚੀਜ਼ ਦਾ ਹੱਲ ਸਿਰਫ ਇਹੀ ਹੈ ਵੀ ਅੱਜ ਦੇ ਟਾਈਮ 'ਚ ਇੱਕ ਫਰੀਡਮ ਹੋ ਗਈ ਆ, ਕਿਉਂਕਿ ਲੋਨ ਦੀ ਬਹੁਤ ਵੱਡੀ ਫਰੀਡਮ ਹੈ। ਲੋਨ ਹਰ ਵਰਗ ਦਾ, ਹਰ ਤਰ੍ਹਾਂ ਦੇ ਬੰਦੇ ਦਾ ਲੋਨ ਹੋ ਰਿਹਾ, ਪਰ ਆਪਾਂ ਨੂੰ ਪਤਾ ਨਹੀਂ ਵੀ ਆਪਾਂ ਸਹੀ ਜਗ੍ਹਾ 'ਤੇ ਕਿਵੇਂ ਪਹੁੰਚੀਏ। ਅਸੀਂ ਤੁਹਾਨੂੰ ਪਹੁੰਚਾਵਾਂਗੇ ਸਹੀ ਜਗ੍ਹਾ ਦੇ ਉੱਪਰ। ਸਾਰਿਆਂ ਨਾਲੋਂ ਪਹਿਲਾਂ ਤੁਸੀਂ ਇਹ ਕੈਟਾਗਰੀਜ਼ ਹੁੰਦੀਆਂ ਨੇ, ਮਤਲਬ ਆਪਾਂ ਕਿਸ ਕੈਟਾਗਰੀ ਦੇ ਵਿੱਚ ਆਉਂਦੇ ਹੋ ਤੁਸੀਂ ਹੁਣ ਆਪ ਦੇਖ ਲਿਓ। ਮੈਂ ਤੁਹਾਨੂੰ ਥੋੜ੍ਹੀ ਅੱਠ ਨੌ ਕੈਟਾਗਰੀਆਂ ਤੁਹਾਨੂੰ ਦੱਸ ਦਾਂਗਾ ਵੀ ਜਿਹਦੇ ਵਿੱਚ ਆਪਾਂ ਗੱਲ ਕਰਦੇ ਹਾਂ ਵੀ ਹਰੇਕ, ਮੇਰੇ ਖਿਆਲ ਹਰੇਕ ਬੰਦਾ ਇਹ ਕੈਟਾ ਅੱਠ ਨੌ ਕੈਟਾਗਰੀਆਂ ਦੇ ਵਿੱਚ ਆ ਜਾਂਦਾ ਹੈਗਾ। ਮਤਲਬ ਤੁਸੀਂ ਦੁਕਾਨਦਾਰ ਹੋ, ਮੇਨ ਚੀਜ਼ ਰਿਟਰਨ ਭਰਦੇ ਹੋ, ਪਹਿਲੀ ਕੈਟਾਗਰੀ। ਤੁਸੀਂ ਦੁਕਾਨਦਾਰ ਹੋ ਲੇਕਿਨ ਤੁਸੀਂ ਰਿਟਰਨ ਨਹੀਂ ਭਰਦੇ, ਮੀਡੀਅਮ ਜਿਹੀ ਦੁਕਾਨਦਾਰੀ ਕਰਦੇ ਹੋ। ਔਰ ਤੀਸਰੀ ਹੈਗੀ ਆ ਵੀ ਤੁਸੀਂ ਦੁਕਾਨਦਾਰ ਹੋ ਪਰ ਐਡੀ ਵੱਡੀ ਦੁਕਾਨਦਾਰੀ ਨਹੀਂ ਹੈਗੀ ਤੁਹਾਡੀ ਵੀ ਤੁਸੀਂ ਤੁਹਾਡੇ ਅੰਦਰ ਕੌਨਫੀਡੈਂਸ ਨਹੀਂ ਆਉਂਦਾ ਵੀ ਯਾਰ ਮੈਂ ਨਹੀਂ ਯਾਰ ਮੈਨੂੰ ਤਾਂ ਕਿਸੇ ਨੇ ਲੋਨ ਹੀ ਨਹੀਂ ਦੇਣਾ ਹੈਗਾ। ਤਾਂ ਤੁਹਾਨੂੰ ਇਹ ਦੁਕਾਨਦਾਰ ਦੇ ਵਿੱਚ ਤਿੰਨ ਕੈਟਾਗਰੀਆਂ ਆ ਗਈਆਂ। ਅਤੇ ਚੌਥੀ ਕੈਟਾਗਰੀ ਆ ਗਈ, ਤੁਸੀਂ ਨੌਕਰੀ ਕਰਦੇ ਹੋ ਪਰ ਤੁਹਾਡੀ ਸੈਲਰੀ ਆ ਜਿਹੜੀ ਉਹ ਬੈਂਕ ਦੇ ਵਿੱਚ ਨਹੀਂ ਪੈਂਦੀ, ਵਧੀਆ ਸੈਲਰੀ ਮਿਲਦੀ ਆ ਤੁਹਾਨੂੰ, ਪਰ ਪ੍ਰਾਈਵੇਟ ਸੈਕਟਰ ਦੇ ਵਿੱਚ ਜੌਬ ਕਰਦੇ ਹੋ, ਇਸ ਕਰਕੇ ਤੁਹਾਡੀ ਸੈਲਰੀ ਨਹੀਂ। ਦੂਸਰੀ ਕੈਟਾਗਰੀ ਵੀ ਤੁਹਾਡੀ ਸੈਲਰੀ ਜ਼ਰੂਰ ਪੈ ਰਹੀ ਆ ਅਕਾਊਂਟ ਦੇ ਵਿੱਚ, ਪਰ ਉਹ ਘੱਟ ਪੈ ਰਹੀ ਆ ਜਾਂ ਨਹੀਂ ਪੈ ਰਹੀ, ਘੱਟ ਪੈ ਰਹੀ ਆ ਜਾਂ ਫਿਰ Loan ਤੁਹਾਨੂੰ ਨਹੀਂ ਮਿਲ ਰਿਹਾ ਹੈਗਾ, ਉਹ ਕੈਟਾਗਰੀ ਹੈਗੀ ਹੈ। ਤੀਸਰੀ ਕੈਟਾਗਰੀ ਹੈਗੀ ਆ ਇਹਦੇ 'ਚ ਨੌਕਰੀ ਵਾਲਿਆਂ ਦੇ ਵਿੱਚ ਵੀ ਤੁਸੀਂ ਸਰਕਾਰੀ ਜੌਬ ਕਰਦੇ ਹੋ ਜਾਂ ਸਰਕਾਰੀ ਜੌਬ ਤੋਂ ਰਿਟਾਇਰ ਹੋਏ ਹੋ, ਉਹਨਾਂ ਨੂੰ ਤਾਂ ਵੈਸੇ ਕੋਈ ਦਿੱਕਤ ਨਹੀਂ ਹੁੰਦੀ, ਪਰ ਫਿਰ ਵੀ ਕਿਤੇ ਨਾ ਕਿਤੇ ਕੁਛ ਨਾ ਕੁਛ ਗੜਬੜ ਹੁੰਦੀ। ਆਪਾਂ ਅੱਗੇ ਗੱਲ ਕਰਦੇ ਜਾਵਾਂਗੇ, ਕਿਉਂਕਿ ਪੰਦਰਾਂ ਵੀਹ ਮਿੰਟ ਦੀ ਵੀਡੀਓ ਦੇ ਵਿੱਚ ਤੁਹਾਨੂੰ ਲਗਭਗ ਆਪਾਂ ਸਾਰਾ ਕੁਝ ਵਾਸ਼ ਕਰ ਦਾਂਗੇ। ਅਤੇ ਚੌਥੀ ਕੈਟਾਗਰੀ 'ਚ ਆਪਾਂ ਆ ਗਏ ਜੀ, ਆਪਾਂ ਜਿਵੇਂ ਖੇਤੀਬਾੜੀ ਵਾਲੇ ਬੰਦੇ ਆ ਜਾਂ ਐਗਰੀਕਲਚਰ ਨਾਲ ਰਿਲੇਟਡ ਬੰਦੇ ਆ, ਮਤਲਬ ਕੁਛ ਵੀ ਕਰ ਸਕਦਾ ਆਪਾਂ ਕਿੱਤਾ ਆਪਣਾ ਇਸ ਤਰ੍ਹਾਂ ਦਾ ਹੋ ਸਕਦਾ ਵੀ ਜਿਵੇਂ ਟਰੈਕਟਰ ਟਰਾਲੀ ਆ, ਬੰਦਾ ਕਹਿੰਦਾ ਯਾਰ ਮੈਨੂੰ ਤਾਂ ਕੋਈ ਲੋਨ ਹੀ ਨਹੀਂ ਦੇ ਸਕਦਾ। ਜਾਂ ਤੁਸੀਂ ਖੇਤੀ ਕਰ ਰਹੇ ਹੋ, ਆਲਰੇਡੀ ਖੇਤੀ ਕਰ ਰਹੇ ਹੋ, ਤੁਹਾਡੇ ਕੋਲ ਤੁਹਾਨੂੰ ਲੱਗ ਰਿਹਾ ਵੀ ਯਾਰ ਇਹ ਤਾਂ ਐਗਰੀਕਲਚਰ ਦੀ ਲੋਨ ਮਿਲ ਸਕਦਾ ਸਾਨੂੰ, ਸ਼ਾਇਦ ਕਾਰ 'ਤੇ ਲੋਨ ਨਹੀਂ ਮਿਲ ਸਕਦਾ। ਚਾਹੇ ਛੋਟੇ ਕਿਸਾਨ ਹੋ ਚਾਹੇ ਵੱਡੇ ਕਿਸਾਨ ਹੋ, ਬਿਲਕੁਲ ਲੋਨ ਮਿਲ ਸਕਦਾ ਤੁਹਾਨੂੰ। ਤੁਸੀਂ ਸਟੂਡੈਂਟ ਹੋ, ਪੜ੍ਹ ਹਲੇ ਪੜ੍ਹਾਈ ਖਤਮ ਕਰਕੇ ਹਟੇ ਹੋ, ਲੇਕਿਨ ਤੁਹਾਡਾ ਡਰੀਮ ਹੈ ਅਸੀਂ ਗੱਡੀ ਲੈਣ ਦਾ, ਪਰ ਤੁਸੀਂ ਗੱਡੀ ਨਹੀਂ ਲੈ ਪਾਉਂਦੇ ਕਿਉਂਕਿ ਤੁਹਾਨੂੰ ਪਤਾ ਹੀ ਨਹੀਂ ਵੀ ਕਿਸ ਤਰ੍ਹਾਂ ਗੱਡੀ ਲੈ ਆਪਾਂ ਲੋਨ ਲੈ ਸਕਦੇ ਹਾਂ ਹੋਰ ਲੈ, ਕਿਉਂਕਿ ਲੋਨ ਇੱਕ ਇਹੋ ਜਿਹਾ ਜ਼ਰੀਆ ਬਣ ਚੁੱਕਿਆ ਆਪਣੀ ਜੀਵਨ ਦੇ ਵਿੱਚ ਜਿਹਦੇ 'ਚ ਆਪਾਂ ਇਕੱਠੇ ਪੈਸੇ ਨਹੀਂ ਦੇ ਸਕਦੇ, ਲੇਕਿਨ ਛੋਟੇ ਥੋੜ੍ਹੇ ਥੋੜ੍ਹੇ ਕਰਕੇ ਪੈਸੇ ਆਪਾਂ ਦੋ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ, ਵੀਹ ਹਜ਼ਾਰ ਦੀ ਕਿਸ਼ਤ ਆਪਾਂ ਪੱਚੀ ਤੀਹ ਹਜ਼ਾਰ ਦੀ ਕਿਸ਼ਤ ਵੀ ਆਪਾਂ ਥੋੜ੍ਹੀ ਥੋੜ੍ਹੀ ਕਰਕੇ ਆਪਾਂ ਦੇ ਸਕਦੇ ਹਾਂ। ਲਾਸਟ ਕੈਟਾਗਰੀ ਤੁਹਾਡੀ ਬਣਦੀ ਆ ਵੀ ਜਿਵੇਂ ਤੁਸੀਂ ਐਨ ਆਰ ਆਈ ਹੋ। ਐਨ ਆਰ ਆਈ ਭਰਾ ਦੇ ਬਹੁਤ ਫੋਨ ਆਉਂਦੇ ਨੇ ਸਾਨੂੰ। ਐਨ ਆਰ ਆਈ ਭਰਾ ਕਹਿੰਦੇ ਨੇ ਵੀ ਸਾਨੂੰ ਲੋਨ ਮਿਲ ਜੂਗਾ? ਬਿਲਕੁਲ ਮਿਲ ਸਕਦਾ ਜੀ। ਇਹ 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 ਲਗਭਗ ਸੱਤ ਤੋਂ ਅੱਠ ਕੈਟਾਗਰੀਆਂ ਸਾਡੇ ਕੋਲ ਮੇਰੇ ਦਿਮਾਗ 'ਚ ਜੋ ਚੱਲ ਰਿਹਾ ਸੀ ਇਹ ਬਣਦੀਆਂ ਨੇ, ਪਰ ਇਹ ਇਹੀ ਕੈਟਾਗਰੀ ਦੇ ਵਿੱਚ ਤੁਸੀਂ ਸਾਰੇ ਫਿੱਟ ਆ ਜਾਂਦੇ ਹੋ, ਚਾਹੇ ਛੋਟੇ ਦੁਕਾਨਦਾਰ ਹੋ ਚਾਹੇ ਵੱਡੇ ਦੁਕਾਨਦਾਰ ਹੋ, ਚਾਹੇ ਰਿਟਰਨ ਭਰਦੇ ਹੋ ਚਾਹੇ ਨਹੀਂ ਭਰਦੇ ਹੋ, ਖੇਤੀਬਾੜੀ ਕਰਦੇ ਹੋ ਜਾਂ ਖੇਤੀਬਾੜੀ ਦੇ ਨਾਲ ਰਿਲੇਟਡ ਕੋਈ ਕੰਮ ਕਰਦੇ ਹੋ, ਅਤੇ ਕੋਈ ਵਰਕਸ਼ਾਪ ਕਰਦੇ ਹੋ, ਕੋਈ ਟੈਕਸੀ ਚਲਾ ਰਹੇ ਹੋ, ਕੋਈ ਟਰੈਕਟਰ ਟਰਾਲੀ ਭਰਤ ਵਗੈਰਾ ਦਾ ਕੰਮ ਕਰ ਰਹੇ ਹੋ ਅਤੇ ਐਨ ਆਰ ਆਈ ਹੋ, ਇਹ ਸਾਰੀ ਕੈਟਾਗਰੀਆਂ ਜਿਹੜੀਆਂ ਹੈਗੀਆਂ ਨੇਗੀਆਂ, ਇਹ ਕੈਟਾਗਰੀ ਨੂੰ ਲੋਨ ਹੋ ਜਾਂਦਾ। ਮਤਲਬ ਮੈਨੂੰ ਲੱਗਦਾ ਵੀ ਸਾਰਾ ਕੁਝ ਇਹਦੇ 'ਚ ਸਿਮਟ ਜਾਂਦਾ, ਹਰ ਹਰ ਕੈਟਾਗਰੀ ਇਹਦੇ 'ਚ ਸਿਮਟ ਜਾਂਦੀ ਹੈ। ਚਾਹੇ ਕੋਈ ਵੀ ਤੁਸੀਂ ਦੇਖ ਰਹੇ ਹੋ ਤਾਂ ਤੁਸੀਂ ਵੀ ਸ਼ਾਇਦ ਆਪਣੇ ਆਪ ਨੂੰ ਦੱਸਿਓ ਵੀ ਤੁਸੀਂ ਬਿਲਕੁਲ ਇਸ ਕੈਟਾਗਰੀ 'ਚ ਆਉਂਦੇ ਹੋ ਅਤੇ ਲੋਨ ਹੋ ਜਾਂਦਾ। ਇਹਦੇ 'ਚ ਕੁਛ ਕੰਡੀਸ਼ਨਾਂ, ਜਿਵੇਂ ਪਹਿਲੀ ਕੈਟਾਗਰੀ ਦੀ ਆਪਾਂ ਗੱਲ ਕਰੀ ਸੀ, ਜਿਵੇਂ ਤੁਸੀਂ ਦੁਕਾਨਦਾਰ ਦੀ ਗੱਲ ਕਰਦੇ ਹੋ, ਦੁਕਾਨਦਾਰ ਦੇ ਜਦੋਂ ਤੁਹਾਡਾ ਅੱਡਾ ਹੁੰਦਾ ਨਾ ਜੀ, ਤਾਂ ਅੱਡੇ 'ਤੇ ਤੁਸੀਂ ਬੈਠੇ ਹੋ, ਚਾਹੇ ਛੋਟਾ ਚਾਹੇ ਵੱਡਾ, ਤਾਂ ਬੈਂਕ ਤੁਹਾਨੂੰ ਲੋਨ ਦਿੰਦੀ ਹੈ ਔਰ ਘੱਟ ਵਿਆਜ 'ਤੇ ਦਿੰਦੀ ਆ। ਦੁਕਾਨਦਾਰ ਨੂੰ ਉਹ ਮਤਲਬ ਪਹਿਲ ਦਿੰਦੀ ਆ ਕਿਉਂਕਿ ਉਹਦਾ ਇੱਕ ਅੱਡਾ, ਉਹ ਉੱਥੇ ਸਮਾਨ ਆ, ਉੱਥੇ ਕੁਛ ਵੀ, ਚਾਹੇ ਉਹ ਕਰਿਆਨੇ ਦੀ ਦੁਕਾਨ ਆ, ਚਾਹੇ ਉਹ ਗਿਫਟ ਹਾਊਸ ਆ, ਚਾਹੇ ਉਹ ਮੋਬਾਈਲਾਂ ਦੀ ਸ਼ੋਪ ਆ, ਚਾਹੇ ਕੁਛ ਵੀ ਹੈ, ਤਾਂ ਉਹ ਕੈਟਾਗਰੀ ਦੇ ਵਿੱਚ ਆਪ ਮਤਲਬ ਲੋਨ ਦਿੰਦੀ ਆ। ਸਭ ਤੋਂ ਪਹਿਲਾਂ ਸਿਬਲ ਚੈੱਕ ਹੁੰਦਾ, ਸਿਬਲ ਤੋਂ ਬਾਅਦ ਤੁਹਾਡੀ ਐਫ ਆਈ ਹੁੰਦੀ ਆ, ਐਫ ਆਈ ਤੋਂ ਬਾਅਦ ਤੁਹਾਡੇ ਘਰੇ ਵੀ ਵਿਜ਼ਿਟ ਕਰਦੀ ਆ ਬੈਂਕ। ਅਤੇ ਇਹ ਇਹ ਪ੍ਰੋਸੈਸ ਬੜਾ ਤੇਜ਼ ਹੁੰਦਾ, ਯਾਨੀ ਚੌਵੀ ਤੋਂ ਅਠਤਾਲੀ ਘੰਟੇ ਦੇ ਵਿੱਚ ਇਹਨਾਂ ਨੇ ਬੈਂਕ ਨੇ ਪੂਰਾ ਕਰਨਾ ਹੁੰਦਾ। ਅਤੇ ਉਸ ਤੋਂ ਬਾਅਦ ਤੁਹਾਨੂੰ ਇਹ ਆਪਣਾ ਫਾਈਲ ਵਗੈਰਾ ਭਰਨ ਲਈ ਤੁਹਾਡੇ ਮਤਲਬ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਤੁਹਾਡੇ ਘਰ ਹੀ ਜਾਂ ਤੁਹਾਡੀ ਸ਼ੋਪ 'ਤੇ ਹੀ ਮਤਲਬ ਬੈਂਕ ਦਾ ਕੋਈ ਇੰਪਲਾਈ ਆਉਂਦਾ ਅਤੇ ਉਹ ਫਾਈਲ ਭਰ ਕੇ ਲੈ ਜਾਂਦਾ, ਜੋ ਉਹਨਾਂ ਦੀ ਫੋਰਮੈਲਿਟੀਜ਼ ਵਗੈਰਾ ਹੁੰਦੀਆਂ ਨੇ। ਮਤਲਬ ਕੁਛ ਬੈਂਕਾਂ ਸਾਡੇ ਕੋਲ ਇਹੋ ਜਿਹੀਆਂ ਨੇ ਜਿਹੜੀਆਂ ਘਰ ਦੇ ਵਿੱਚੋਂ ਹੀ ਗਰੰਟਰ ਵਗੈਰਾ ਲੈ ਲੈਂਦੀਆਂ ਨੇ, ਕੁਛ ਬੈਂਕਾਂ ਇਹੋ ਜਿਹੀਆਂ ਨੇ ਜਿਹੜੀਆਂ ਬਾਹਰੋਂ ਗਰੰਟਰ ਲੈਂਦੀਆਂ, ਘਰ ਦਾ ਨਹੀਂ ਲੈਂਦੀਆਂ। ਮਤਲਬ ਉਹ ਜੋ ਤੁਹਾਨੂੰ ਉਹ ਫੋਰਮੈਲਿਟੀਜ਼ ਤੁਹਾਡੇ ਮੁਤਾਬਕ ਦੱਸ ਕੇ ਜਾਣਗੇ। ਮੰਨ ਲਓ ਤੁਸੀਂ ਰਿਟਰਨ ਨਹੀਂ ਭਰਦੇ ਤਾਂ ਰਿਟਰਨ ਦੀ ਗੱਲ ਨਹੀਂ ਕਰਨਗੇ ਉਹ, ਜੇ ਤੁਸੀਂ ਰਿਟਰਨ ਭਰਦੇ ਹੋ ਤਾਂ ਰਿਟਰਨ ਦੀ ਗੱਲ ਕਰਨਗੇ ਵੀ ਰਿਟਰਨ ਨਾਲ ਲਾ ਦਿਓ ਜੀ, ਤਿੰਨ ਸਾਲ ਦੀਆਂ, ਦੋ ਸਾਲ ਦੀਆਂ ਰਿਟਰਨਾਂ ਲਾ ਦਿਓ, ਬੈਂਕ ਅਕਾਊਂਟ ਦੀ ਸਟੇਟਮੈਂਟ ਛੇ ਮਹੀਨੇ ਦੀ। ਜੇ ਤੁਹਾਡਾ ਬੈਂਕ ਅਕਾਊਂਟ ਵਧੀਆ ਤਾਂ ਉਹਦੀ ਲਾ ਸਕਦੇ ਹੋ, ਜਾਂ ਤੁਸੀਂ ਤੁਹਾਡਾ ਅਕਾਊਂਟ ਵਧੀਆ ਨਹੀਂ ਹੈਗਾ ਬੈਂਕ ਅਕਾਊਂਟ, ਤੁਸੀਂ ਜ਼ਿਆਦਾ ਟ੍ਰਾਂਜੈਕਸ਼ਨ ਨਹੀਂ ਕਰਦੇ, ਤਾਂ ਤੁਸੀਂ ਉਹਦੇ 'ਚ ਆਪਣੇ ਫੈਮਿਲੀ ਦੇ ਵਿੱਚੋਂ ਕਿਸੇ ਦੀ ਵੀ ਜਿਹਦੇ 'ਚ ਜ਼ਿਆਦਾ ਟ੍ਰਾਂਜੈਕਸ਼ਨ ਹੁੰਦੀ ਆ ਉਹਦੀ ਗਰੰਟੀ ਪਵਾ ਕੇ ਉਹਦੀ ਵੀ ਤੁਸੀਂ ਬੈਂਕ ਸਟੇਟਮੈਂਟ ਨਾਲ ਲਾ ਸਕਦੇ ਹੋ। ਅਤੇ ਸੇਮ ਲਗਭਗ ਸਾਰਿਆਂ ਦੀ ਲਾਗੂ ਹੁੰਦਾ। ਕੁਛ ਜਿਵੇਂ ਹੁਣ ਐਨ ਆਰ ਆਈ ਭਰਾ ਨੇ, ਉਹਨਾਂ ਦੇ ਸਵਾਲ ਆਉਂਦੇ ਨੇ ਸਾਡੇ ਕੋਲ, ਉਹ ਕਹਿੰਦੇ ਨੇ ਵੀ ਸਾਡਾ ਤਾਂ ਜੀ ਅਸੀਂ ਤਾਂ ਬਾਹਰ ਆ ਜੀ, ਬੈਂਕ ਸਾਨੂੰ ਲੋਨ ਨਹੀਂ ਦਿੰਦੀ। ਬਿਲਕੁਲ ਹੋ ਜਾਂਦਾ ਜੀ, ਕਿਉਂਕਿ ਤੁਹਾਡੇ ਘਰ ਦੇ ਵਿੱਚ ਕੋਈ ਨਾ ਕੋਈ ਤਾਂ ਹੁੰਦਾ। ਤੁਸੀਂ ਉਹ ਜਿਹੜਾ ਵੀ ਘਰ ਦੇ ਵਿੱਚ ਆਪਣੇ ਮੈਂਬਰ ਹੈਗਾ, ਉਹ ਉਹਦੇ ਅਕਾਊਂਟ 'ਚ ਤੁਸੀਂ ਪੇਮੈਂਟ ਵੀ ਪਾਉਂਦੇ ਹੋ, ਯਕੀਨੀ ਹੈ ਇਹ, ਤਾਂ ਤੁਸੀਂ ਉਹ ਉਸ ਪਰਸਨ ਦੇ ਜਾਂ ਤੁਹਾਡੀ ਵਾਈਫ ਆ ਜਾਂ ਤੁਹਾਡੀ ਮਦਰ ਆ, ਫਾਦਰ ਆ, ਉਹਦੇ ਨਾਮ ਦੇ ਉੱਪਰ ਤੁਸੀਂ ਲੋਨ ਲੈ ਸਕਦੇ ਹੋ ਔਰ ਉਹਨਾਂ ਦੀ ਜਿਹੜੀ ਬੈਂਕ ਦੀ ਸਟੇਟਮੈਂਟ ਆ ਉਹ ਨਾਲ ਲਾ ਕੇ ਵੀ ਲੋਨ ਹੋ ਸਕਦਾ। ਤੁਸੀਂ ਆ ਕੇ ਜਦੋਂ ਇੰਡੀਆ ਆਏ ਹੋਵੋ ਤਾਂ, ਕਿਉਂਕਿ ਸਾਈਨ ਜ਼ਰੂਰ ਤੁਹਾਡੇ ਨਾਮ 'ਤੇ ਵੀ ਹੋ ਸਕਦਾ ਔਰ ਉਹਨਾਂ ਦੇ ਨਾਮ 'ਤੇ ਵੀ ਹੋ ਸਕਦਾ, ਦੋਨੇ ਕੈਟਾਗਰੀਆਂ 'ਚ ਲੋਨ ਹੋ ਸਕਦਾ। ਕਈ ਜਿਵੇਂ ਹੁਣ ਸਾਡੇ ਕੋਲੇ ਖੇਤੀਬਾੜੀ ਵਾਲੇ ਆਉਂਦੇ ਨੇ ਭਰਾ ਜਾਂ ਖੇਤੀਬਾੜੀ ਨਾਲ ਰਿਲੇਟਡ, ਖੇਤੀਬਾੜੀ ਵਾਲਿਆਂ ਦਾ ਜੇ ਫਾਰਮ ਲੱਗ ਜਾਂਦਾ। ਮੰਨ ਲਓ ਕਈ ਵਾਰ ਅਗਲਾ ਕਹਿੰਦਾ ਮੇਰੇ ਤੋਂ ਜੇ ਫਾਰਮ ਹੈ ਹੀ ਨਹੀਂ ਜੀ, ਹੁਣ ਮੈਂ ਕਿਵੇਂ ਲੋਨ ਲਵਾਂ ਜੀ, ਮੇਰੇ ਕੋਲ ਤਾਂ ਜੇ ਫਾਰਮ ਤਾਂ ਹੈ ਨਹੀਂ। ਤਾਂ ਉਹਦੇ ਲਈ ਵੀ ਮਤਲਬ ਇੱਕ ਜਿਵੇਂ ਤੁਹਾਡੇ ਕੋਲ ਜ਼ਮੀਨ ਆ, ਚਾਹੇ ਘੱਟ ਆ ਚਾਹੇ ਵੱਧ ਆ, ਕਿੱਲਾ ਦੋ ਕਿੱਲੇ, ਮਤਲਬ ਗੱਡੀ ਦੀ ਵੈਲਿਊ ਦੇ ਹਿਸਾਬ ਨਾਲ ਜੇ ਤੁਸੀਂ ਮਤਲਬ ਮੇਨ ਚੀਜ਼ ਹੈਗੀ ਆ ਵੀ ਬੈਂਕ ਨੇ ਤੁਹਾਨੂੰ ਦੇਖਣਾ ਵੀ ਤੁਸੀਂ ਤੁਹਾਡੇ ਕੋਲ ਸੋਰਸ ਕੀ ਹੈ। ਉਹਨਾਂ ਨੂੰ ਕੋਈ ਮਤਲਬ ਨਹੀਂ ਜ਼ਮੀਨ ਘੱਟ ਆ ਜਾਂ ਵੱਧ ਆ, ਸੋਰਸ ਦੇਖਣੇ ਉਹਨਾਂ ਨੇ ਵੀ ਸੋਰਸ ਬੰਦੇ ਕੋਲ ਹੈਗੇ ਨੇ ਕਿਸ਼ਤ ਭਰਨ ਦੇ। ਜੇ ਕਿਸ਼ਤ ਉਹਨਾਂ ਨੂੰ ਲੱਗਦੀ ਆ ਵੀ ਸੋਰਸ ਦੇ ਮੁਤਾਬਕ ਹੈਗੀ ਆ ਤਾਂ ਲੋਨ ਹੋ ਜਾਂਦਾ। ਪ੍ਰਾਈਵੇਟ ਜੋਬ ਕਰਨ ਵਾਲੇ ਬੰਦੇ ਨੇ ਜਿਹੜੇ, ਪ੍ਰਾਈਵੇਟ ਜੋਬ ਕਰਨ ਵਾਲੇ ਬੰਦਿਆਂ ਦੇ ਵਿੱਚ ਆਪਾਂ ਦੇਖਦੇ ਹਾਂ ਵੀ ਉਹਨਾਂ 'ਚ ਇਹ ਹੁੰਦਾ ਵੀ ਸਾਡੀ ਸੈਲਰੀ ਘੱਟ ਹੈ ਜੀ ਜਾਂ ਸਾਡੀ ਸੈਲਰੀ ਬੈਂਕ 'ਚ ਨਹੀਂ ਪੈਂਦੀ। ਉਹ 'ਚ ਵੀ ਬੈਂਕ ਇਹ ਚੀਜ਼ ਨਹੀਂ ਦੇਖਦੀ ਵੀ ਨਿਰੇ ਪੂਰੇ ਕਾਗਜ਼ ਦੇਖਦੀ ਆ, ਕਿਉਂਕਿ ਐਫ ਆਈ ਵਗੈਰਾ ਜਦੋਂ ਹੁੰਦੀ ਆ ਤਾਂ ਉਹਦੀ ਉਹਦੇ ਸਾਰਾ ਚੈੱਕ ਕਰਿਆ ਜਾਂਦਾ ਵੀ ਉਹਦੇ ਫੈਮਿਲੀ ਦੀ ਪੋਜੀਸ਼ਨ ਕੀ ਆ, ਉਹ ਬੰਦੇ ਦੀ ਰੈਪੂਟੇਸ਼ਨ, ਫਾਈਲ ਇਨਵੈਸਟੀਗੇਸ਼ਨ ਹੁੰਦੀ ਆ ਜਿਹੜੀ, ਉਹ 'ਚ ਕੀ ਆ, ਉਹਦੀ ਸਿਬਲ ਵਗੈਰਾ ਕੀ ਆ। ਕਿਉਂਕਿ ਅੱਜ ਕੱਲ੍ਹ ਕੋਈ ਬੰਦਾ ਹੀ ਬਚਿਆ ਹੋਊਗਾ ਜਿਹਨੇ ਕਦੇ ਲੋਨ ਨਾ ਲਿਆ ਹੋਵੇ। ਜੇ ਤੁਸੀਂ ਮੋਬਾਈਲ 'ਤੇ ਵੀ ਲੋਨ ਲਿਆ ਨਾ, ਤਾਂ ਉਹ ਵੀ ਤੁਹਾਡੇ ਸਿਬਲ ਦੇ ਵਿੱਚ ਸ਼ੋਅ ਹੁੰਦਾ। ਤਾਂ ਉਹ ਚੀਜ਼ ਨੂੰ ਮੁੱਖ ਰੱਖਦੇ ਹੋਏ ਜਾਣੀ ਇਹ ਬੈਂਕਾਂ ਸਾਰਾ ਸਿਬਲ ਦੇ ਵਿੱਚ ਹੀ ਚੈੱਕ ਕਰਕੇ, ਮਤਲਬ ਮੇਨ ਕਹਿਣਾ ਵੀ ਰੋਟੀ, ਮੈਂ ਆਮ ਹੀ ਕਹਿੰਦਾ ਹੁੰਦਾ ਵੀਡੀਓ ਵਿੱਚ ਵੀ ਰੋਟੀ ਅੱਧੀ ਖਾ ਲਓ ਪਰ ਸਿਬਲ ਨਾ ਖਰਾਬ ਹੋਣ ਦਿਓ, ਕੋਈ ਚੱਕਰ ਨਹੀਂ। ਸਿਬਲ ਤੁਹਾਡਾ ਪੂ- ਪੂਰਾ ਮਜ਼ਬੂਤ ਚਾਹੀਦਾ। ਲੇਕਿਨ ਪਿੱਛੇ ਦੀ ਪਿੱਛੇ ਸਾਨੂੰ ਸਵਾਲ ਇਹ ਵੀ ਆਉਂਦੇ ਸੀਗੇ ਵੀ ਤੁਸੀਂ ਸਿਬਲ ਦੀ ਗੱਲ ਕਰਦੇ ਹੋ, ਲੇਕਿਨ ਸਿਬਲ ਸਕੋਰ ਕਿੰਨਾ ਚਾਹੀਦਾ? ਮਤਲਬ ਤੁਹਾਨੇ ਆਮ ਜਿਹੜਾ ਹੈਲਦੀ ਸਿਬਲ ਸਕੋਰ ਆ, ਉਹ ਸੱਤ ਸੌ ਤੋਂ ਉੱਪਰ ਚਾਹੀਦਾ, ਸੱਤ ਸੌ ਤੋਂ ਸਾਢੇ ਸੱਤ ਸੌ, ਅੱਠ ਸੌ, ਨੌ ਸੌ, ਜੋ ਵੀ ਤੁਹਾਡਾ ਹੋ ਸਕਦਾ। ਅਤੇ ਜੇ ਸੱਤ ਸੌ ਤੋਂ ਥੱਲੇ ਆ ਤਾਂ ਮੈਂ ਜਿੰਨਾ ਕੁ ਮੇਰਾ ਤਜਰਬਾ ਮੈਂ ਦੇਖਿਆ ਤਾਂ ਉਹਦੇ 'ਚ ਕੁਛ ਨਾ ਕੁਛ ਖਰਾਬੀ ਹੁੰਦੀ ਆ। ਕੋਈ ਲੋਨ ਵਗੈਰਾ ਟੁੱਟਿਆ ਹੁੰਦਾ, ਕੋਈ ਸਿਬਲ ਦੇ ਵਿੱਚ ਕੋਈ ਈ ਐਮ I ਟੁੱਟੀਆਂ ਹੁੰਦੀਆਂ ਨੇ, ਕੋਈ ਕ੍ਰੈਡਿਟ ਕਾਰਡ ਦੀ ਪੇਮੈਂਟ ਟੁੱਟੀ ਹੁੰਦੀ ਹੈ, ਜਾਂ ਕੋਈ ਮੋਬਾਇਲ ਦਾ ਬਿੱਲ ਹੁੰਦਾ, ਕੋਈ ਸਕੂਟਰੀ ਸਕੂਟਰ ਦਾ, ਮੋਟਰਸਾਈਕਲ ਦਾ ਬਿੱਲ, ਉਹ ਲੋਨ ਵਗੈਰਾ ਟੁੱਟਿਆ ਹੁੰਦਾ। ਜਾਂ ਹਾਂ, ਇੱਕ ਚੀਜ਼ ਹੋਰ ਹੈਗੀ ਆ ਵੀ ਆਪਾਂ ਉਹ ਚੀਜ਼ ਨੂੰ ਕਦੇ ਦਿਮਾਗ 'ਚ ਨਹੀਂ ਲੈ ਕੇ ਆਉਂਦੇ, ਆਪਾਂ ਗਰੰਟੀ ਪਾ ਦਿੰਦੇ ਹਾਂ। ਆਪਾਂ ਕਹਿੰਦੇ ਯਾਰ ਸਿਬਲ ਯਾਰ ਸਾਡਾ ਕਿਵੇਂ ਡਾਊਨ ਹੋਇਆ, ਸਾਡੇ ਕੋਲ ਤਾਂ ਅਸੀਂ ਤਾਂ ਲੋਨ ਹੀ ਨਹੀਂ ਲਿਆ ਹੈਗਾ। ਤਾਂ ਇਹ ਵੀ ਇੱਕ ਮੇਨ ਚੀਜ਼ ਹੈਗੀ ਆ ਵੀ ਜਦੋਂ ਤੁਸੀਂ ਦੇਖ ਕੇ ਪਾਓ, ਜਦੋਂ ਕਿਸੇ ਦੀ ਗਰੰਟੀ ਪਾਉਂਦੇ ਹੋ, ਉਹ ਕਿਸ਼ਤ ਨਹੀਂ ਭਰਦਾ ਤਾਂ ਨਾਲ ਦੀ ਨਾਲ ਤੁਹਾਡਾ ਸਿਬਲ ਵੀ ਡਾਊਨ ਜਾਂਦਾ ਆ। ਹੁਣੀ ਹਲੇ ਕੱਲ੍ਹ ਇੱਕ ਨਵੀਂ ਮੇਰੇ ਕੋਈ ਦੋਸਤ ਸੀਗੇ, ਉਹਨਾਂ ਨੇ ਉਹ ਥੋੜ੍ਹਾ ਜਿਹਾ ਮਤਲਬ ਇਸ ਵਕਤ ਉਹਨਾਂ ਦਾ ਹੱਥ ਤੰਗ ਚੱਲ ਰਿਹਾ ਸੀ, ਤਾਂ ਉਹਨਾਂ ਨੇ ਗੱਲ ਉਹਨਾਂ ਨੇ ਬੈਂਕ ਨੂੰ ਲਿਖ ਕੇ ਦਿੱਤਾ ਵੀ ਹਲੇ ਅਸੀਂ ਈ ਐਮ I ਭਰ ਨਹੀਂ ਸਕਦੇ। ਹੈ ਤਾਂ ਦੇਖੋ ਉਹਨਾਂ ਲਈ ਇੱਕ ਸਿੰਪਲ ਐਪਲੀਕੇਸ਼ਨ ਸੀਗੀ ਵੀ ਦੋ ਚਾਰ ਮਹੀਨਿਆਂ ਦੀ ਸਾਨੂੰ ਰਿਲੈਕਸੇਸ਼ਨ ਦਿੱਤੀ ਜਾਵੇ ਵਿੱਚ ਦੀ। ਤਾਂ ਉਹ ਜਦੋਂ ਉਹਨਾਂ ਨੇ ਸਿਬਲ ਚੈੱਕ ਕਰਿਆ ਤਾਂ ਸਿਬਲ ਡਾਊਨ ਹੋ ਗਿਆ ਇੰਨੇ ਦੀ। ਮਤਲਬ ਉਹ ਚੀਜ਼ਾਂ ਦਾ ਵੀ ਧਿਆਨ ਰੱਖੋ ਵੀ ਇਸ ਤਰ੍ਹਾਂ ਦੀ ਗਲਤੀ ਨਾ ਕਰੋ। ਰੋਟੀ ਅੱਧੀ ਖਾ ਲਓ, ਕੋਈ ਚੱਕਰ ਨਹੀਂ, ਲੇਕਿਨ ਸਿਬਲ ਨੂੰ ਖਰਾਬ ਨਾ ਹੋਵੇ। ਕਈ ਵਾਰ ਸੈਟਲਮੈਂਟ ਕੇਸ ਆਉਂਦੇ ਨੇਗੇ, ਸੈਟਲਮੈਂਟ ਕੇਸ ਆਉਂਦੇ ਨੇ, ਜਿਵੇਂ ਲੋਨ ਲੈ ਲਿਆ ਜੀ, ਭਰਿਆ ਨਹੀਂ ਗਿਆ, ਜਾਂ ਉਹਦੇ 'ਚ ਸੈਟਲਮੈਂਟ ਕਰਾ ਲਈ, ਮਤਲਬ ਮਾਫ ਕਰਾ ਲਿਆ ਮੇਲ ਭੇਜ ਕੇ, ਹੋਰ ਭੇਜ, ਕਿਉਂਕਿ ਹਰ ਸਾਧਨ ਹੈਗੇ ਨੇ, ਕਿਉਂਕਿ ਅੱਜ ਕੱਲ੍ਹ ਡਿਜੀਟਲ ਕੰਮ ਨੇ, ਬਹੁਤ ਲੋਕ ਤਜਰਬੇਕਾਰ ਬੈਠੇ ਨੇ ਅਤੇ ਮੇਲ ਵਗੈਰਾ ਭੇਜ ਕੇ ਕੰਪਨੀ ਨੂੰ ਲੋਨ ਮਾਫ ਕਰਾ ਲੈਂਦੇ ਨੇ। ਉਹ ਜਦੋਂ ਆਪਾਂ ਮਾਫ ਕਰਾਉਂਦੇ ਹਾਂ ਤਾਂ ਤਾਂ ਵੀ ਸਿਬਲ ਡਾਊਨ ਚਲਾ ਜਾਂਦਾ। ਜਾਣੀ ਇਹ ਚੀਜ਼ਾਂ ਦਾ ਬਹੁਤ ਧਿਆਨ ਰੱਖਣ ਵਾਲਾ ਹੁੰਦਾ ਵੀ ਆਪਾਂ ਸਿਬਲ ਨੂੰ ਨਾ ਖਰਾਬ ਹੋਣ ਦਈਏ। ਸਿਬਲ ਦਾ ਤੁਸੀਂ ਸਿੰਪਲ ਹੀ ਹੈਗਾ, ਪੈਸਾ ਬਾਜ਼ਾਰ ਡੋਟ ਕਾਮ 'ਤੇ ਜਾ ਕੇ ਤੁਸੀਂ ਆਪਦਾ ਆਧਾਰ ਕਾਰਡ ਨੰਬਰ ਪਾ ਕੇ ਤੁਸੀਂ ਆਪ ਹੀ ਖੁਦ ਹੀ ਇੱਕ ਵਾਰ ਮੋਟਾ ਮੋਟਾ ਜਿਹਾ ਤੁਸੀਂ ਚੈੱਕ ਕਰ ਸਕਦੇ ਹੋ ਵੀ ਸਿਬਲ ਕਿਵੇਂ ਕਿਵੇਂ ਚੱਲ ਰਿਹਾ ਤੁਹਾਡਾ। ਉਹ 'ਤੇ ਤੁਹਾਨੂੰ ਆਪਦੀ ਆਪ ਆਪ ਹੀ ਸ਼ੀਸ਼ਾ ਪਤਾ ਲੱਗ ਜੂਗਾ, ਕਿਉਂਕਿ ਅੱਜ ਕੱਲ੍ਹ ਹਰ ਬੰਦਾ ਮੋਬਾਇਲ ਯੂਜ਼ ਕਰਦਾ, ਹਰ ਡਿਜੀਟਲ। ਪੈਸਾ ਬਾਜ਼ਾਰ ਡੋਟ ਕਾਮ ਉੱਤੇ ਜਾਓਗੇ ਤਾਂ ਉਹਦੇ ਸਿਬਲ ਦੀ ਆਪਸ਼ਨ ਆ ਜੂਗੀ। ਸਿਬਲ ਦੀ ਆਪਸ਼ਨ ਆਪਸ਼ਨ 'ਤੇ ਤੁਸੀਂ ਕਲਿੱਕ ਕਰੋਗੇ ਤਾਂ ਤੁਹਾਡਾ ਆਧਾਰ ਕਾਰਡ ਨੰਬਰ ਮੰਗੂਗਾ, ਪੈਨ ਕਾਰਡ ਨੰਬਰ ਮੰਗੂਗਾ, ਤਾਂ ਉਹ ਨਾਲ ਦੀ ਨਾਲ ਤੁਹਾਨੂੰ ਥੋੜ੍ਹੀ ਦੇਰ ਬਾਅਦ ਹੀ ਉਹਦੀ ਸਿਬਲ ਦੀ ਰਿਪੋਰਟ ਦੇ ਦੂਗਾ ਵੀ ਤੁਹਾਡਾ ਸਿਬਲ ਇਹ ਆ। ਜੇ ਖਰਾਬ ਆ ਤਾਂ ਉਹ ਕਿੱਥੇ ਖਰਾਬ ਆ, ਉਹ ਵੀ ਤੁਸੀਂ ਵੀ ਸਾਰੀ ਰਿਪੋਰਟ ਵਿੱਚ ਆ ਜਾਂਦੀ ਹੈ। ਗੱਲ ਕਰਦੇ ਵੀ ਗੱ- ਕਿੰਨੇ ਮਾਡਲ 'ਤੇ ਲੋਨ ਹੁੰਦਾ। ਮੇਨ ਚੀਜ਼ ਹੈਗੀ ਆ ਵੀ ਤੁਸੀਂ ਜਦੋਂ ਲੋਨ ਲੈਣਾ ਗਾ ਤਾਂ ਤੁਸੀਂ, ਮੇਰੀ ਸਲਾਹ ਤੁਹਾਡੇ ਐਡਵਾਈਜ਼ ਇਹੀ ਹੈ ਵੀ ਤੁਸੀਂ ਉੱਚੇ ਤੋਂ ਉੱਚਾ ਮਾਡਲ ਗੱਡੀ ਲਓ, ਤਾਂ ਕਿ ਕਿਉਂਕਿ ਇਹ 'ਚ ਵੀ ਇੱਕ ਬੈਂਕ ਦੀਆਂ ਕੈਟਾਗਰੀਆਂ ਨੇ। ਜੇ ਤੁਸੀਂ ਨੀਵਾਂ ਮਾਡਲ ਗੱਡੀ ਲੈਂਦੇ ਹੋ, ਸਾਰਿਆਂ ਨਾਲੋਂ ਨੀਵਾਂ ਮਾਡਲ ਹੈਗਾ ਦਸ ਮਾਡਲ। ਦਸ ਮਾਡਲ ਤੋਂ ਨੀਚੇ ਲੋਨ ਨਹੀਂ ਮਿਲਦਾ ਕਿਸੇ ਗੱਡੀ ਦੇ ਉੱਪਰ। ਦਸ ਮਾਡਲ ਤੋਂ ਉੱਪਰ ਗੱਡੀ ਲਓਗੇ ਤਾਂ ਤੁਹਾਨੂੰ ਇੱਕ ਸਾਲ, ਦੋ ਸਾਲ, ਤਿੰਨ ਸਾਲ, ਚਾਰ ਸਾਲ, ਜਿਵੇਂ ਜਿਵੇਂ ਤੁਸੀਂ ਵਧਾਈ ਚੱਲੋਗੇ ਤਾਂ ਤੁਹਾਨੂੰ ਲੋਨ ਮਿਲੀ ਜਾਊਗਾ। ਤਾਂ ਤੁਸੀਂ ਕੋਸ਼ਿਸ਼ ਕਰੋ ਵੀ ਆਪਾਂ ਉੱਚਾ ਮਾਡਲ ਹੀ ਗੱਡੀ ਲਈਏ ਜਿਹਦੇ ਉੱਤੇ ਤਿੰਨ ਸਾਲ ਦਾ, ਦੋ ਸਾਲ ਦਾ, ਚਾਰ ਸਾਲ ਦਾ ਲੋਨ ਹੋ ਸਕੇ।
ਅਤੇ ਅਸੀਂ ਇਹੀ ਐਡਵਾਈਸ ਦਿੰਦੇ ਹਾਂ ਜੋ ਕੋਈ ਸਾਡੇ ਕੋਲ ਆਉਂਦਾ ਵੀ ਹਾਂ, ਕਈ ਵਾਰ ਕੋਈ ਘੱਟ ਪੈਸੇ ਲਾਉਣ ਵਾਲੇ ਭਰਾ ਨੇ ਸਾਡੇ, ਘੱਟ ਪੈਸੇ ਨੇ ਤੁਹਾਡੇ ਕੋਲੇ, ਤਾਂ ਸਾਡੇ ਕੋਲ ਕੁਛ ਕੈਟਾਗਰੀਆਂ ਇਹੋ ਜਿਹੀਆਂ ਵੀ ਹੈਗੀਆਂ ਨੇ ਜਿਹਦੇ ਵਿੱਚ ਗੱਡੀ ਉੱਚਾ ਮਾਡਲ ਮਿਲੂ ਤੁਹਾਨੂੰ। ਜਿਵੇਂ ਸਾਡੇ ਕੋਲ ਹੁਣੀ ਤੁਹਾਨੂੰ ਉਦਾਹਰਨ ਦੇ ਤੌਰ 'ਤੇ ਦੱਸਦਾ, ਸਾਡੇ ਕੋਲ ਨਿਸ਼ਾਨ ਦੀ ਰੈਡੀਗੋ ਆਈ, ਛੋਟੀ ਗੱਡੀ ਹੈ, ਮਤਲਬ ਉਹਦੀ ਜਿਹੜੀ ਕੀਮਤ ਹੈ ਲਗਭਗ ਮਾਰਕੀਟ ਵੈਲਿਊ ਉਹਦੀ ਦੋ ਸਵਾ ਦੋ ਲੱਖ ਰੁਪਈਆ, ਅਠਾਰਾਂ ਸੌ ਸੋਲਾਂ ਤੋਂ ਲੈ ਕੇ ਅਠਾਰਾਂ ਮਾਡਲ ਦੇ ਵਿੱਚ। ਤਾਂ ਉਹ ਗੱਡੀ ਦੇ ਉੱਪਰ ਲੋਨ ਆ ਜਿਹੜਾ, ਕਿਉਂਕਿ ਬੈਂਕ ਨੇ ਉਹਨੂੰ ਮਾਡਲ ਦੇ ਹਿਸਾਬ ਨਾਲ ਲੈਣਾ ਗਾ, ਤਾਂ ਉਹਦੇ ਉੱਤੇ ਲੋਨ ਆ ਜਿਹੜਾ ਲਗਭਗ ਇੱਕ ਪਝੱਤਰ, ਅੱਸੀ, ਸੱਤਰ, ਦੋ ਦੋ ਲੱਖ ਰੁਪਏ ਤੱਕ ਵੀ ਲੋਨ ਹੋ ਜਾਂਦਾ। ਮਤਲਬ ਇਹ ਚੀਜ਼ ਦਾ ਧਿਆਨ ਰੱਖੋ ਵੀ ਆਪਾਂ ਉੱਚਾ ਮਾਡਲ ਗੱਡੀ ਲਈਏ ਅਤੇ ਤੁਹਾਡੇ ਕੋਲ ਪੈਸੇ ਵੀ ਘੱਟ ਨੇ ਤਾਂ ਵੀ ਚੱਲ ਜਾਂਦਾ। ਇਹੋ ਜਿਹੀਆਂ ਕਈ ਕੈਟਾਗਰੀਆਂ ਜਿਹਦੇ 'ਚ ਸੌ ਪਰਸੈਂਟ, ਮਤਲਬ ਇਹੋ ਜਿਹੀਆਂ ਵੀ ਗੱਡੀਆਂ ਨੇ ਜਿਨ੍ਹਾਂ 'ਤੇ ਸੌ ਪਰਸੈਂਟ ਤੱਕ ਲੋਨ ਹੋ ਜਾਂਦਾ। ਮਤਲਬ ਇਹ ਚੀਜ਼ ਨੂੰ ਆਪਾਂ ਸਾਡੇ ਨਾਲ ਡਿਸਕਸ ਕਰ ਸਕਦੇ ਹੋ ਤੁਸੀਂ, ਕਿਉਂਕਿ ਮੇਰੀਆਂ ਆਮ ਵੀਡੀਓ ਪੈਂਦੀਆਂ ਨੇ, ਉਹ 'ਚ ਮੈਂ ਦੱਸਦਾ ਰਹਿੰਦਾ ਵੀ ਇਹ ਗੱਡੀ ਦੇ ਉੱਪਰ ਸੌ ਪਰਸੈਂਟ ਲੋਨ ਹੋਊਗਾ। ਤੁਹਾਡਾ ਤੁਸੀਂ ਡਰੀਮ ਰੱਖਦੇ ਹੋ ਗੱਡੀ ਰੱਖਣ ਦਾ, ਤਾਂ ਅਸੀਂ ਪੂਰਾ ਕਰ ਸਕਦੇ ਹਾਂ ਤੁਹਾਡਾ ਡਰੀਮ। ਅਤੇ ਇਹ ਜਿਹੜਾ ਰੇਟ ਆਫ ਇੰਟਰਸਟ ਹੈ ਉਹ ਜਿਹੜਾ ਲਗਭਗ ਤੁਸੀਂ ਦਸ ਮਾਡਲ ਗੱਡੀ ਲੈਂਦੇ ਹੋ, ਤੁਹਾਡਾ ਸਿਬਲ ਸਕੋਰ ਵਧੀਆ, ਤਾਂ ਤੁਹਾਨੂੰ ਸਾਢੇ ਨੌ ਤੋਂ ਦਸ ਪਰਸੈਂਟ ਦੇ ਇੰਟਰਸਟ ਦੇ ਉੱਪਰ ਤੁਹਾਨੂੰ ਮਤਲਬ ਇੱਕ ਲੱਖ ਮਗਰ, ਕਿਉਂਕਿ ਆਪਾਂ ਬਿਲਕੁਲ ਦੇਸੀ ਭਾਸ਼ਾ, ਬਿਲਕੁਲ ਪਿਓਰ ਭਾਸ਼ਾ ਦੇ ਵਿੱਚ ਜਿੱਥੇ ਆਪਾਂ ਬੈਠੇ ਹਾਂ ਪੰਜਾਬ ਦੇ ਵਿੱਚ, ਤਾਂ ਉਹੋ ਜਿਹੀ ਆਪਾਂ ਬਿਲਕੁਲ ਲੈਂਗੁਏਜ ਦੇ ਵਿੱਚ ਗੱਲ ਕਰ ਰਹੇ ਹਾਂ ਤੁਹਾਡੇ ਨਾਲ, ਬਿਲਕੁਲ ਉਹੀ ਭਾਸ਼ਾ ਯੂਜ਼ ਕਰ ਰਹੇ ਹਾਂ। ਦਸ ਪਰਸੈਂਟ ਤੱਕ, ਮਤਲਬ ਇੱਕ ਲੱਖ ਮਗਰ ਦਸ ਹਜ਼ਾਰ ਰੁਪਈਆ ਇੱਕ ਸਾਲ ਦਾ ਵਿਆਜ, ਇਹ ਇਹ ਚੀਜ਼ ਦਾ ਮਤਲਬ ਇਸ ਇਸ ਤਰ੍ਹਾਂ ਲੋਨ ਹੋ ਸਕਦਾ। ਜੇ ਤੁਹਾਡਾ ਸਿਬਲ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਹੈ ਤਾਂ ਇਹ ਨਹੀਂ ਆਪਾਂ ਕਹਿੰਦੇ ਵੀ ਲੋਨ ਹੁੰਦਾ ਨਹੀਂ, ਫਿਰ ਵੀ ਸਾਡੇ ਕੋਲ ਇਸ ਤਰ੍ਹਾਂ ਦੇ ਮਤਲਬ ਬੈਂਕ ਹੈਗੇ ਨੇ ਜਿਹੜੇ ਤਕਰੀਬਨ ਦੋ ਹਜ਼ਾਰ ਸੱਤ ਸੌ ਤੋਂ ਥੱਲੇ ਸਿਬਲ ਸਕੋਰ 'ਤੇ ਵੀ ਲੋਨ ਕਰ ਦਿੰਦੇ ਨੇ। ਉਹ ਜਿਵੇਂ ਉਹਨਾਂ ਦਾ ਇੰਟਰਸਟ ਹੈ ਜਿਹੜਾ ਥੋੜ੍ਹਾ ਜਿਹਾ ਵੱਧ ਹੁੰਦਾ, ਜਿਵੇਂ ਗਿਆਰਾਂ ਪਰਸੈਂਟ, ਬਾਰਾਂ ਪਰਸੈਂਟ, ਮਤਲਬ ਲੱਖ ਮਗਰ ਬਾਰਾਂ ਪਰਸੈਂਟ, ਬਾਰਾਂ ਹਜ਼ਾਰ ਰੁਪਈਆ ਵਿਆਜ ਇੱਕ ਸਾਲ ਦਾ। ਅਤੇ ਬਾਕੀ ਜਦੋਂ ਇਹ ਚੀਜ਼ ਦਾ ਧਿਆਨ ਰੱਖੋ, ਜਦੋਂ ਤੁਸੀਂ ਲੋਨ ਲੈਣਾ ਗਾ ਤਾਂ ਤੁਹਾਡੇ ਕੋਲ ਬੈਂਕ ਵਾਲਾ ਬੰਦਾ ਆਉਂਦਾ ਤਾਂ ਉਹਦੇ ਨਾਲ ਸਾਰਾ ਕੁਛ ਕਲੀਅਰ ਕਰੋ, ਈ ਐਮ ਆਈ ਕਲੀਅਰ ਕਰੋ ਉਹਦੇ ਨਾਲ ਵੀ ਕਿੰਨੀ ਬਣਦੀ ਹੈ ਕਿਸ਼ਤ ਤੁਹਾਡੀ, ਕਿੰਨੀ ਬਣਦੀ ਹੈ, ਕਿੰਨੇ ਲੱਖ ਦੀ ਕਿੰਨੀ ਕਿਸ਼ਤ ਬਣਦੀ ਹੈ, ਕਿੰਨੀਆਂ ਕਿਸ਼ਤਾਂ ਬਣਦੀਆਂ ਨੇ। ਮਤਲਬ ਇੱਥੇ ਬੜੀ ਕਈ ਵਾਰੀ ਹਾਸੋਹੀਣੀ ਗੱਲ ਹੋ ਜਾਂਦੀ ਹੈ ਵੀ ਬੰਦਾ ਕਹਿੰਦਾ ਜੀ ਮੈਂ ਤਾਂ ਤਿੰਨ ਸਾਲ ਦਾ ਲੋਨ ਕਰਾਇਆ ਸੀ, ਇਹ ਤਿੰਨ ਸਾਲ ਤੋਂ ਉੱਪਰ ਵੀ ਇੱਕ ਕਿਸ਼ਤ ਲੈ ਗਏ। ਇੱਕ ਹੋਰ ਕਿਸ਼ਤ ਲੈਣ ਦਾ ਮਤਲਬ ਹੋ ਗਿਆ ਵੀ ਤੁਹਾਡੇ ਤੋਂ ਬਸ ਉਹ ਤੁਹਾਡੇ ਨਾਲ ਉਹੀ ਫਰੋਡ ਕਰ ਗਏ ਉਹ, ਤਾਂ ਉਹ ਵਿਆਜ ਵੱਧ ਲੈ ਗਏ। ਤਾਂ ਇਹ ਚੀਜ਼ ਦਾ ਧਿਆਨ ਰੱਖੋ ਬਈ ਈ ਐਮ ਆਈ ਕਿੰਨੀਆਂ ਬਣ ਰਹੀਆਂ ਨੇ। ਅਤੇ ਲੱਗ ਜਦੋਂ ਆਉਂਦਾ ਤੁਹਾਡੇ ਕੋਲੇ ਮੰਨ ਲਓ ਬੈਂਕ ਵਾਲਾ ਬੰਦਾ ਤਾਂ ਉਹ ਤੋਂ ਇੱਕ ਪ੍ਰਿੰਟ ਨਿਕਲਦਾ ਹੁੰਦਾ, E E M I statement ਨਿਕਲਦੀ ਹੁੰਦੀ ਹੈ, ਉਹ ਜ਼ਰੂਰ ਲਓ ਨਾਲ। ਅਤੇ ਇਹ ਆ ਗਈ ਜੀ ਵਿਆਜ ਦੀ ਕੈਟਾਗਰੀ। ਮਤਲਬ ਇਹਤੋਂ ਥੱਲੇ ਜਿਵੇਂ ਆਪਾਂ ਉੱਚਾ ਮਾਡਲ ਗੱਡੀ ਲੈਂਦੇ ਹਾਂ, ਤੁਹਾਡਾ ਸਿਬਲ ਸਕੋਰ ਸਾਢੇ ਸੱਤ ਸੌ ਹੈ, ਸੱਤ ਸੌ ਪੈਂਤੀ ਆ ਜਾਂ ਅੱਠ ਸੌ ਦੇ ਨੇੜੇ ਤੇੜੇ ਆ, ਤਾਂ ਇਹੋ ਜਿਹੀਆਂ ਵੀ ਬੈਂਕਾਂ ਹੈਗੀਆਂ ਸਾਡੇ ਕੋਲੇ ਜਿਹੜੀਆਂ ਸਾਢੇ ਛੇ ਤੋਂ ਸੱਤ ਪਰਸੈਂਟ ਦੇ ਵਿਆਜ 'ਤੇ ਲੋਨ ਦਿੰਦੀਆਂ ਨੇ। ਮਤਲਬ ਇੱਕ ਲੱਖ ਮਗਰ ਪੈਂਹਠ ਸੌ ਅਤੇ ਸੱਤ ਹਜ਼ਾਰ ਰੁਪਏ ਵਿਆਜ, ਬਹੁਤ ਘੱਟ ਵਿਆਜ ਰੇਟ ਹੈ, ਇੰਟਰਸਟ ਰੇਟ ਹੈ। ਬਟ ਥੋੜ੍ਹੇ ਬਹੁਤੇ ਜਿਵੇਂ ਇਹਨਾਂ ਦੇ ਜਿਵੇਂ ਹਿਡਨ ਚਾਰਜ ਪਤਾ ਕਰਨੇ ਤੁਹਾਨੂੰ ਬਣਦੇ ਨੇ ਕਿ ਵੀ ਜ਼ਰੂਰ ਤੁਸੀਂ ਪਤਾ ਕਰੋ ਵੀ ਇਹਦੇ ਭਾਈ ਹਿਡਨ ਚਾਰਜ ਕੀ ਨੇ, ਕੋਈ ਲੁਕਵੇਂ ਕੋਈ ਖਰਚੇ ਤਾਂ ਨਹੀਂ ਹੈਗੇ ਹੋਰ। ਤਾਂ ਉਹ ਗੱਲਾਂ ਨੂੰ ਮਤਲਬ ਧਿਆਨ 'ਚ ਰੱਖੋ। ਇਹ ਚੀਜ਼ ਦੇ ਵਿੱਚ ਬਹੁਤ ਲੋਕ ਬਾਅਦ 'ਚ ਦੁਖੀ ਹੁੰਦੇ ਨੇ। ਮੈਂ ਇੱਕ ਸਲਾਹ ਹੋਰ ਦੇਣਾ ਚਾਹੁੰਦਾ, ਮਤਲਬ ਲੋਨ ਕਰਾਉਂਦੇ ਹੋ ਤਾਂ ਤੁਹਾਨੂੰ ਬੈਂਕ ਵਾਲਾ ਮੁੰਡਾ ਆਉਂਦਾ ਤੁਹਾਡੇ ਘਰੇ, ਤਾਂ ਤੁਹਾਨੂੰ ਇੱਕ ਰਾਏ ਦਿੰਦਾ ਵੀ ਤੁਸੀਂ ਲੋਨ ਸੁਰੱਖਿਆ ਬੀਮਾ ਕਰਾਓ। ਤਾਂ ਆਪਾਂ ਕੀ ਕਰਦੇ ਹਾਂ, ਆਪਾਂ ਪੰਜਾਬੀ ਆਪਣਾ ਦਿਮਾਗ ਚੱਲਦਾ ਵੀ ਪੈਸੇ ਕਿਵੇਂ ਬਚਦੇ ਨੇ, ਪਰ ਪੈਸੇ ਬਚਾਉਣ ਦੇ ਚੱਕਰ 'ਚ ਨਾ ਜਾਓ ਜੀ ਉੱਥੇ। ਮਤਲਬ ਜੇ ਆਪਾਂ ਪੈਸੇ ਬਚਾਉਂਦੇ ਹਾਂ ਤਾਂ ਮਤਲਬ ਇੱਕ ਫਾਈਲ, ਸਿੰਪਲ ਫਾਈਲ ਜਿਹੜੀ ਦੋ ਢਾਈ ਲੱਖ ਰੁਪਏ ਦੀ, ਉਹਦਾ ਫਾਈਲ ਚਾਰਜ ਛੇ ਤੋਂ ਸੱਤ ਹਜ਼ਾਰ ਰੁਪਈਆ। ਲੋਨ ਸੁਰੱਖਿਆ ਬੀਮਾ ਹੁਣ ਹੁੰਦਾ ਹੀ ਆ, ਇਹ ਇਹ ਜ਼ਰੂਰੀ ਹੋ ਚੁੱਕਿਆ, ਲੇਕਿਨ ਉਹਦੇ 'ਚ ਇੱਕ ਹਲਕਾ ਜਿਹਾ ਲੋਨ ਲੋਨ ਸੁਰੱਖਿਆ ਬੀਮਾ ਕਰਾ ਲੈਂਦੇ ਆਪਾਂ, ਜਿਹਦੇ ਜਿਹਦੀ ਕੈਟਾਗਰੀਆਂ ਜਿਹਦੇ 'ਚ ਘੱਟ ਹੁੰਦੀਆਂ ਨੇ। ਇੱਕ ਨੈਚੁਰਲ ਡੈਥ ਹੁੰਦੀ ਹੈ, ਇੱਕ ਐਕਸੀਡੈਂਟਲ ਡੈਥ ਹੁੰਦੀ ਆ, ਕਿਸੇ ਬਿਮਾਰੀ ਨਾਲ ਡੈਥ ਹੁੰਦੀ ਆ। ਮਤਲਬ ਇੱਕ ਵਧੀਆ ਬੀਮਾ ਆਉਂਦਾ। ਤੁਸੀਂ ਕਿਸੇ ਵੀ ਲੋਨ ਦੀ ਤੁਹਾਡੀ ਗੱਲ ਚੱਲ ਰਹੀ ਆ ਤਾਂ ਉਹਦੇ ਨਾਲ ਜ਼ਰੂਰ ਗੱਲ ਡਿਸਕਸ ਕਰਿਓ ਬੈਂਕ ਵਾਲੇ ਮੁੰਡੇ ਨਾਲ। ਉਹਦੇ 'ਚ ਜਿਹੜਾ ਲੋਨ ਸੁਰੱਖਿਆ ਬੀਮੇ ਦੀ ਅਮਾਊਂਟ ਉਹ ਚਾਰ ਤੋਂ ਪੰਜ ਹਜ਼ਾਰ ਰੁਪਈਆ ਹੁੰਦੀ ਹੈ ਲਗਭਗ, ਅਲੱਗ-ਅਲੱਗ ਏਜ ਦੇ ਹਿਸਾਬ ਨਾਲ ਹੁੰਦੀ ਆ ਉਹ। ਅਤੇ ਮੈਂ ਮੇਰੀ ਸਲਾਹ ਤੁਹਾਨੂੰ ਇਹੀ ਹੈ ਵੀ ਤੁਸੀਂ ਉਹ ਕਰਾਓ। ਹੁਣੀ ਇੱਕ ਪਿੱਛੇ ਸਾਡੇ ਮਤਲਬ ਕੋਈ ਦੋਸਤ ਸੀਗਾ, ਉਹਨਾਂ ਦੀ ਡੈਥ ਹੋ ਗਈ, ਉਹਨਾਂ ਨੇ ਨਵੀਂ ਗੱਡੀ ਲਈ ਸੀਗੀ, ਤਾਂ ਉਹ ਉੱਥੇ ਗਲਤੀ ਖਾ ਗਏ। ਉਹਨਾਂ ਨੇ ਉਹ ਬੈਂਕ ਨੇ ਆਫਰ ਕਰਿਆ ਸੀ ਉਹਨਾਂ ਨੂੰ ਲੋਨ ਸੁਰੱਖਿਆ ਬੀਮਾ, ਲੇਕਿਨ ਉਹ ਕਹਿੰਦੇ ਯਾਰ ਨਹੀਂ, ਮੈਂ ਨਹੀਂ ਕਰਾਉਣਾ, ਮੈਂ ਕਿਉਂ ਪੈਸੇ ਖਰਾਬ ਕਰਾਂ। ਤਾਂ ਉਹ ਡੈਥ ਹੋ ਗਈ ਉਹਨਾਂ ਦੀ, ਇੱਕ ਸਾਲ ਲੋਨ ਭਰਿਆ ਸੀਗਾ, ਉਹ ਹੁਣ ਸਾਰੀਆਂ ਕਿਸ਼ਤਾਂ ਉਹਨਾਂ ਨੂੰ ਭਰਨੀਆਂ ਪੈਣੀਆਂ ਨੇ, ਕਿਉਂ ਪਿੱਛੇ ਭਰਨ ਵਾਲਾ ਕਿਉਂ ਕੋਈ ਨਹੀਂ ਰਿਹਾ ਹੈਗਾ। ਉਹ ਮਤਲਬ ਉਹਨਾਂ ਦੀ ਵਾਈਫ ਹੈ, ਲੇਕਿਨ ਦਿੱਕਤ ਆ ਬਹੁਤ ਵੱਡੀ ਹੋ ਜਾਂਦੀ ਹੈ ਪਿੱਛੇ ਪਰਿਵਾਰ ਨੂੰ। ਤਾਂ ਮੇਰੀ ਸਲਾਹ ਵੀ ਤੁਸੀਂ ਲੋਨ ਸੁਰੱਖਿਆ ਬੀਮਾ ਜ਼ਰੂਰ ਲਓ ਨਾਲ ਜਦੋਂ ਤੁਸੀਂ ਕੋਈ ਲੋਨ ਲੈਂਦੇ ਹੋ, ਕੋਈ ਫਰਕ ਨਹੀਂ ਪੈਂਦਾ ਹੈਗਾ ਜੀ। ਅਤੇ ਉਦੋਂ ਆਪਾਂ ਬਚਾਉਣ ਸੌ ਸੌ ਰੁਪਈਆ ਬਚਾਉਣ ਦੇ ਚੱਕਰ 'ਚ ਜਾਂਦੇ ਹਾਂ, ਪਰ ਇਹ ਬਚਾਉਣ ਵਾਲੀ ਚੀਜ਼ ਨਹੀਂ ਹੈਗੀ, ਇਹਨੂੰ ਤੁਸੀਂ ਜ਼ਰੂਰ ਧਿਆਨ ਰੱਖਿਆ ਕਰੋ ਇਸ ਚੀਜ਼ ਦਾ। ਇਹ ਇਹ ਆਪਾਂ ਗੱਲ ਕਰ ਲਈ ਜੀ, ਵਿਆਜ ਦੀ ਵੀ ਗੱਲ ਹੋ ਚੁੱਕੀ ਆ, ਸਿਬਲ ਦੀ ਵੀ ਗੱਲ ਹੋ ਚੁੱਕੀ ਆ, ਲੋਨ ਦੀ ਕੈਟਾਗਰੀਆਂ ਵੀ ਤੁਹਾਨੂੰ ਸਮਝਾਤੀਆਂ ਨੇ। ਗੱਡੀਆਂ, ਹਰ ਗੱਡੀ ਦੇ ਉੱਪਰ ਲੋਨ ਹੋ ਸਕਦਾ, ਸੰਭਵ ਹੈ। ਕਈ ਵਾਰ ਆਪਾਂ ਸੋਚਦੇ ਹਾਂ ਵੀ ਕੁਛ ਇਹੋ ਜਿਹੀਆਂ ਗੱਡੀਆਂ ਨੇ ਜਿਹੜੀਆਂ 'ਤੇ ਲੋਨ ਨਹੀਂ ਹੁੰਦਾ, ਕੁਛ ਇਹੋ ਜਿਹੀਆਂ ਗੱਡੀਆਂ ਜਿਹੜੀਆਂ 'ਤੇ ਲੋਨ ਨਹੀਂ ਹੁੰਦਾ, ਅਤੇ ਪਰ ਨਹੀਂ, ਹਰ ਗੱਡੀ ਦੇ ਉੱਪਰ ਲੋਨ ਹੋ ਸਕਦਾ। ਤਾਂ ਇਹ ਚੀਜ਼ ਦਾ ਧਿਆਨ ਰੱਖੋ। ਕੋਈ ਗੱਲ ਨਹੀਂ, ਤੁਸੀਂ ਫੋਨ ਕਰੋ, ਚਾਹੇ ਮਰਸਡੀ 'ਤੇ ਲੋਨ ਲੈ ਲਓ, ਚਾਹੇ ਸਕੋਡਾ ਦੀ ਗੱਡੀ 'ਤੇ ਲੋਨ ਲੈ ਲਓ, ਚਾਹੇ ਤੁਸੀਂ ਸ਼ੈਵਰਲੇਟ ਦੀ ਗੱਡੀ 'ਤੇ ਲੋਨ ਲੈ ਲਓ, ਹਰ ਗੱਡੀ ਦੇ ਉੱਪਰ ਲੋਨ ਹੋ ਸਕਦਾ। ਕਿਉਂਕਿ ਜੇ ਤੁਸੀਂ ਇੱਕ ਜਾਣੇ ਨੂੰ ਜਾ ਕੇ ਪੁੱਛੋਗੇ, ਉਹਨੇ ਜਵਾਬ ਦਿੱਤਾ, ਤੁਸੀਂ ਘਰੇ ਬਹਿ ਜਾਓਗੇ ਵੀ ਨਹੀਂ ਹੋਣਾ ਹੀ ਨਹੀਂ। ਤਾਂ ਹੋ ਜਾਂਦਾ, ਥੋੜ੍ਹਾ ਜਿਹਾ ਫੀਲਡ ਦੇ ਵਿੱਚ ਘੁੰਮੋਗੇ ਤਾਂ ਤੁਹਾਨੂੰ ਹਰ ਚੀਜ਼ ਪ੍ਰੋਵਾਈਡ ਹੋਊਗੀ, ਹਰ ਚੀਜ਼ ਦਾ ਹੱਲ ਹੈਗਾ। ਅਤੇ ਇਹ ਇਹ ਸੀ ਸਾਡੀ ਮਤਲਬ ਲੋਨ ਦੇ ਉੱਪਰ ਵੀਡੀਓ। ਅਤੇ ਤੁਹਾਨੂੰ ਵੀਡੀਓ ਕਿਵੇਂ ਲੱਗੀ ਅਤੇ ਇਸ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ, ਅਤੇ ਜੇ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਮੈਨੂੰ ਲੱਗਦਾ ਵੀ ਇੰਨੀ ਕੁ ਜਾਣਕਾਰੀ ਤੁਹਾਡੇ ਲਈ ਬਹੁਤ ਲਾਹੇਵੰਦ ਹੋਊਗੀ। ਗੱਲਾਂ ਹੋਰ ਵੀ ਬਹੁਤ ਸੀਗੀਆਂ, ਲੇਕਿਨ ਵੀਡੀਓ ਨੂੰ ਧਿਆਨ 'ਚ ਰੱਖਦੇ ਹੋਏ, ਟਾਈਮ ਨੂੰ ਧਿਆਨ 'ਚ ਰੱਖਦੇ ਹੋਏ ਵੀਡੀਓ ਨੂੰ ਅਸੀਂ ਆਪਾਂ ਇੱਥੇ ਹੀ ਸਮਾਪਤ ਕਰਾਂਗੇ ਅਤੇ ਮਿਲਦੇ ਰਵਾਂਗੇ ਜੀ। ਸਾਡਾ ਜਿਹੜਾ ਦਫ਼ਤਰ ਧੂਰੀ ਕਾਰ ਬਾਜ਼ਾਰ ਦਾ ਜਿਹੜਾ ਹੈਗਾ ਸੰਗਰੂਰ ਦੇ ਵਿੱਚ ਨਾਨਕਿਆਨਾ ਚੌਂਕ, ਬਰਨਾਲਾ ਦੇ ਵਿੱਚ ਬਠਿੰਡਾ ਹਾਈਵੇ 'ਤੇ ਉੱਪਰ ਜੀ ਈ ਮੋਲ ਹੈ, ਉਹਦੇ ਨਾਲ ਬਰਨਾਲੇ ਵਿਖੇ ਆ ਦੂਜੀ ਬ੍ਰਾਂਚ। ਤੀਜੀ ਬ੍ਰਾਂਚ ਸਾਡੀ ਲੁਧਿਆਣੇ, ਮਲੇਰਕੋਟਲਾ ਤੋਂ ਲੁਧਿਆਣੇ ਜਾ ਰਹੇ ਹੋ ਤਾਂ ਪੋਹੀੜ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਲਹਿਰਾ ਪਿੰਡ ਆਉਂਦਾ, ਉੱਥੇ ਤੇ ਸਾਡੀ ਤੀਜੀ ਬ੍ਰਾਂਚ ਹੈ ਲੁਧਿਆਣੇ ਡਿਸਟ੍ਰਿਕਟ ਦੇ ਵਿੱਚ। ਅਤੇ ਉੱਥੇ ਜਾ ਕੇ ਤੁਸੀਂ ਬਾਕੀ ਟੀਮ ਨਾਲ ਗੱਲਬਾਤ ਕਰ ਸਕਦੇ ਹੋ ਅਤੇ ਮਿਲਦੇ ਰਵਾਂਗੇ ਜੀ। ਹੋਰ ਅਵੇਅਰਨੈਸ ਵਾਲੀਆਂ ਵੀਡੀਓ, ਪਿਛਲੇ ਪਹਿਲਾਂ ਵੀ ਮੈਂ ਵੀਡੀਓ ਪਾਈ ਸੀ ਇੱਕ, ਬਹੁਤ ਤੁਹਾਨੇ ਪਸੰਦ ਕਰੀ ਸੀ, ਇਸ ਕਰਕੇ ਮੈਂ ਸੋਚਿਆ ਵੀ ਅੱਜ ਲੋਨ ਦੀ ਆਪਾਂ ਗੱਲ ਕਰੀਏ, ਕਿਉਂਕਿ ਲੋਨ ਦੀ ਬਹੁਤ ਜ਼ਿਆਦਾ ਸਾਡੇ ਕੋਲ ਕਾਲਸ ਆਉਂਦੀਆਂ ਨੇ। ਅਤੇ ਮਿਲਦੇ ਰਵਾਂਗੇ ਜੀ ਫੇਰ ਤੋਂ ਨਵੀਂ ਤੋਂ ਨਵੀਂ ਵੀਡੀਓ ਦੇ ਨਾਲ। ਅਗਲੀ ਵੀਡੀਓ ਦਾ ਵੇਟ ਕਰਿਓ। ਸਤਿ ਸ਼੍ਰੀ ਅਕਾਲ।